ਸਤਿ ਸ਼੍ਰੀ ਅਕਾਲ ਜੀ, ਮੈਂ ਲੇਡੀ ਕਾਂਸਟੇਬਲ ਹਰਮਨਜੋਤ ਕੌਰ ਨੱਬੇ ਤਿੰਨ ਸੌ ਸੱਤ ਤੇ ਤਾਇਨਾਤ ਹਾਂ। ਸਾਡੀ ਗੱਡੀ ਮੁੱਲਾਂਪੁਰ ਬੈਰੀਅਰ ਤੋਂ ਕੁਰਾਲੀ ਤੱਕ ਚੱਲਦੀ ਹੈ। ਸਾਡੀ ਮੇਨ ਰਿਸਪੌਂਸਿਬਿਲਿਟੀ ਜੇ ਕੋਈ ਵੀ ਰੋਡ ਤੇ ਐਕਸੀਡੈਂਟ ਜਾਂ ਫਿਰ ਕੋਈ ਵੀ ਐਮਰਜੈਂਸੀ ਹੈ, ਉਹਦੇ ਨਾਲ ਡੀਲ ਕਰਨਾ ਹੈ।
ਮੈਂ ਕੁਰਾਲੀ ਤੋਂ ਮੁੱਲਾਂਪੁਰ ਐੱਸ ਐੱਸ ਐੱਫ਼ ਫੋਰਸ ਵਿੱਚ ਤੈਨਾਤ ਹਾਂ। ਮਾਨ ਸਰਕਾਰ ਨੇ ਸਾਨੂੰ ਕੁਝ ਸਮਾਨ ਦਿੱਤਾ ਗਿਆ। ਐਕਸੀਡੈਂਟ ਦੇ ਐਦਾਂ ਦਾ ਹੋਏ ਕਿ ਜਿਹਨੂੰ ਅਸੀਂ ਫਸਟ ਏਡ ਦੇ ਕੇ ਉਹਨਾਂ ਨੂੰ ਆਪਣੇ ਘਰ ਅਮ, ਭੇਜ ਸਕੀਏ, ਤਾਂ ਅਸੀਂ ਪਹਿਲਾਂ ਉਹਨਾਂ ਨੂੰ ਫਸਟ ਏਡ ਦਿੰਦੇ ਹਾਂ। ਦੂਸਰਾ, ਸਾਨੂੰ ਇੱਕ ਮਾਈਕ ਔਰ ਸਪੀਕਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਕੋਈ ਵੀ ਕਿਤੇ ਵੀ ਮਤਲਬ ਰੋਂਗ ਸਾਈਡ ਤੇ ਟ੍ਰੈਫਿਕ ਖੜਾ ਹੈ, ਤਾਂ ਟ੍ਰੈਫਿਕ ਦੇ ਲਈ ਅਸੀਂ ਉਹਨਾਂ ਨੂੰ ਕਲੀਅਰ ਕਰਵਾਉਣ ਲਈ ਰੋਡ ਨੂੰ ਅਸੀਂ ਇੱਕ ਮਾਈਕ ਰਾਹੀਂ ਉਹਨਾਂ ਨੂੰ ਅਨਾਉਂਸਮੈਂਟ ਕਰਦੇ ਹਾਂ। ਤੀਸਰਾ, ਕੋਈ ਐਕਸੀਡੈਂਟ ਹੋ ਜਾਂਦਾ ਹੈ ਤਾਂ ਸਾਨੂੰ ਕੁਝ ਸਿਗਨਲ ਦੇਣ ਲਈ, ਕੋਈ ਵੀ ਰੋਡ ਨੂੰ ਕਲੀਅਰ ਕਰਵਾਉਣਾ ਹੈ ਤਾਂ ਐਕਸੀਡੈਂਟ ਤੋਂ ਬਾਅਦ ਅਸੀਂ ਇਹਨਾਂ ਨੂੰ ਸਿਗਨਲ ਦੇ ਕੇ ਲੋਕਾਂ ਨੂੰ ਰੋਡ ਕਲੀਅਰ ਕਰਵਾਉਂਦੇ ਹਾਂ ਜੀ।
ਆ ਗਏ, ਆ ਗਏ ਬਈ, ਬਸ ਪੰਜ ਮਿੰਟ ਚ ਆ ਗਏ।
ਜੇ ਸਾਨੂੰ ਕੋਈ ਵੀ ਕਾਲ ਆਉਂਦੀ ਹੈ ਜਾਂ ਫਿਰ ਕਿਸੇ ਵੀ ਪਾਸੇ ਬਾਏ ਤੋਂ ਇਨਫੋਰਮੇਸ਼ਨ ਮਿਲਦੀ ਹੈ ਕਿ ਰੋਡ ਤੇ ਕੋਈ ਐਕਸੀਡੈਂਟ ਹੈ ਜਾਂ ਫਿਰ ਕੋਈ ਵੀ ਹੋਰ ਐਮਰਜੈਂਸੀ ਹੈ, ਤੇ ਅਸੀਂ ਜਲਦ ਤੋਂ ਜਲਦ ਫਾਈਵ ਟੂ ਸੈਵਨ ਮਿੰਟਸ ਦੇ ਵਿੱਚ ਉੱਥੇ ਪਹੁੰਚਦੇ ਹਾਂ ਤੇ ਸਿਚੁਏਸ਼ਨ ਨਾਲ ਡੀਲ ਕਰਦੇ ਹਾਂ। ਜੇ ਸਾਨੂੰ ਲੱਗੇ ਕਿ ਜ਼ਿਆਦਾ ਸੀਵੀਅਰ ਨਹੀਂ ਹੈ ਸਿਚੁਏਸ਼ਨ, ਤਾਂ ਅਸੀਂ ਫਸਟ ਏਡ ਦਿੰਦੇ ਹਾਂ। ਜੇ ਸਾਨੂੰ ਲੱਗੇ ਕਿ ਹਸਪਤਾਲ ਪਹੁੰਚਾਉਣ ਦੀ ਲੋੜ ਹੈ ਮਰੀਜ਼ ਨੂੰ, ਤੇ ਅਸੀਂ ਜਲਦ ਤੋਂ ਜਲਦ ਉਹਨੂੰ ਹਸਪਤਾਲ ਲੈ ਕੇ ਜਾਂਦੇ ਹਾਂ।
ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਹੀ ਜ਼ਿਆਦਾ ਮੌਤਾਂ ਦੀ ਸੰਖਿਆ ਘਟੀ ਹੈ, ਜਿਹਦੇ ਲਈ ਅਸੀਂ ਮਾਨ ਸਰਕਾਰ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ।